ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Daily Health, ਮੈਂ ਹਾਂ ਰਵੀਨਾ। ਅੱਜ ਅਸੀਂ ਗੱਲ ਕਰਾਂਗੇ ਡਰਾਈ ਫਰੂਟਸ ਦੇ ਬੇਮਿਸਾਲ ਫਾਇਦਿਆਂ ਬਾਰੇ, ਖਾਸ ਕਰਕੇ ਜਦੋਂ ਅਸੀਂ ਇਹਨਾਂ ਨੂੰ ਖਾਲੀ ਪੇਟ ਖਾਂਦੇ ਹਾਂ। ਜੇ ਤੁਸੀਂ ਹਰ ਸਵੇਰੇ ਖਾਲੀ ਪੇਟ ਬਦਾਮ ਖਾਂਦੇ ਹੋ ਤਾਂ ਤੁਹਾਡੀ ਸਕਿਨ ਦੀ ਚਮਕ ਵਿੱਚ ਲਾਜਵਾਬ ਸੁਧਾਰ ਆਵੇਗਾ। ਇਸ ਦੇ ਨਾਲ ਹੀ ਜੇ ਤੁਸੀਂ ਕਮਜ਼ੋਰੀ, ਥਕਾਵਟ ਮਹਿਸੂਸ ਕਰਦੇ ਹੋ ਤਾਂ ਬਦਾਮ ਖਾਣ ਦੇ ਨਾਲ ਇਹ ਕਮਜ਼ੋਰੀ ਦੂਰ ਹੁੰਦੀ ਹੈ। ਹੁਣ ਗੱਲ ਕਰੀਏ ਪਿਸਤਿਆਂ ਦੀ, ਤਾਂ ਖਾਲੀ ਪੇਟ ਪਿਸਤਾ ਖਾਣ ਤੋਂ ਵਧੀਆ ਫਾਇਦਾ ਹੈ ਕਿ ਤੁਹਾਡੇ ਸਰੀਰ 'ਚ ਸ਼ੂਗਰ ਲੈਵਲ ਨੂੰ ਬੜੇ ਹੀ ਸੁਚੱਜੇ ਢੰਗ ਨਾਲ ਇਹ ਕੰਟਰੋਲ ਕਰਦਾ ਹੈ। ਇਸ ਲਈ ਜੇ ਤੁਸੀਂ ਸ਼ੂਗਰ ਜਾਂ ਡਾਇਬਟੀਜ਼ ਨਾਲ ਪਰੇਸ਼ਾਨ ਹੋ ਤਾਂ ਖਾਲੀ ਪੇਟ ਪਿਸਤਾ ਤੁਹਾਡੇ ਲਈ ਇੱਕ ਬਹੁਤ ਮਹੱਤਵਪੂਰਨ ਵਿਕਲਪ ਹੈ। ਅਸੀਂ ਅੱਗੇ ਵਧਦੇ ਹਾਂ ਅੰਜੀਰਾਂ ਵੱਲ। ਖਾਲੀ ਪੇਟ ਅੰਜੀਰ ਖਾਣ ਦੇ ਨਾਲ ਤੁਹਾਡੇ ਸਰੀਰ 'ਚ ਖੂਨ ਦੀ ਕਮੀ ਬਹੁਤ ਜਲਦ ਦੂਰ ਹੋ ਸਕਦੀ ਹੈ। ਇਹਨਾਂ ਦੇ ਗੁਣ ਨਾਲ ਸਿਰਫ ਇੱਕ ਮਹੀਨੇ ਦੇ ਅੰਦਰ ਹੀ ਤੁਹਾਡੇ ਹੀਮੋਗਲੋਬਿਨ ਦੀ ਲੈਵਲ ਵਿੱਚ ਮਹੱਤਵਪੂਰਨ ਵਾਧਾ ਹੋਵੇਗਾ। ਹੁਣ ਜਾਣਦੇ ਹਾਂ ਮੂੰਗਫਲੀਆਂ ਦੇ ਫਾਇਦੇ ਬਾਰੇ। ਜੇ ਤੁਸੀਂ ਆਪਣੇ ਵਜ਼ਨ ਵਿੱਚ ਵਾਧਾ ਕਰਨਾ ਚਾਹੁੰਦੇ ਹੋ ਤਾਂ ਖਾਲੀ ਪੇਟ ਮੂੰਗਫਲੀ ਖਾਣਾ ਸ਼ੁਰੂ ਕਰ ਦਿਓ। ਮੂੰਗਫਲੀ ਵਿੱਚ ਮੌਜੂਦ ਵਧੀਆ ਫੈਟਸ ਅਤੇ ਪ੍ਰੋਟੀਨ ਤੁਹਾਡੇ ਵਜ਼ਨ ਵਿੱਚ ਤੇਜ਼ੀ ਨਾਲ ਵਾਧਾ ਕਰਨ ਵਿੱਚ ਮਹੱਤਵਪੂਰਨ ਸਾਬਤ ਹੋ ਸਕਦਾ ਹੈ। ਇਹ ਸਾਰੇ ਡਰਾਈ ਫਰੂਟ ਸਿਰਫ ਸਿਹਤਮੰਦ ਹੀ ਨਹੀਂ, ਸਗੋਂ ਖਾਲੀ ਪੇਟ ਖਾਣ ਦੇ ਨਾਲ ਹੋਰ ਵੀ ਜ਼ਿਆਦਾ ਲਾਭਕਾਰੀ ਬਣ ਜਾਂਦੇ ਹਨ। ਇਸੇ ਤਰ੍ਹਾਂ ਦੇ ਹੋਰ health tips ਬਾਰੇ ਜਾਣਨ ਲਈ ਬਣੇ ਰਹੋ Daily Health ਦੇ ਨਾਲ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Daily Health, ਮੈਂ ਹਾਂ ਰਵੀਨਾ। ਅੱਜ ਅਸੀਂ ਗੱਲ ਕਰਾਂਗੇ ਡਰਾਈ ਫਰੂਟਸ ਦੇ ਬੇਮਿਸਾਲ ਫਾਇਦਿਆਂ ਬਾਰੇ, ਖਾਸ ਕਰਕੇ ਜਦੋਂ ਅਸੀਂ ਇਹਨਾਂ ਨੂੰ ਖਾਲੀ ਪੇਟ ਖਾਂਦੇ ਹਾਂ। ਜੇ ਤੁਸੀਂ ਹਰ ਸਵੇਰੇ ਖਾਲੀ ਪੇਟ ਬਦਾਮ ਖਾਂਦੇ ਹੋ ਤਾਂ ਤੁਹਾਡੀ ਸਕਿਨ ਦੀ ਚਮਕ ਵਿੱਚ ਲਾਜਵਾਬ ਸੁਧਾਰ ਆਵੇਗਾ। ਇਸ ਦੇ ਨਾਲ ਹੀ ਜੇ ਤੁਸੀਂ ਕਮਜ਼ੋਰੀ, ਥਕਾਵਟ ਮਹਿਸੂਸ ਕਰਦੇ ਹੋ ਤਾਂ ਬਦਾਮ ਖਾਣ ਦੇ ਨਾਲ ਇਹ ਕਮਜ਼ੋਰੀ ਦੂਰ ਹੁੰਦੀ ਹੈ। ਹੁਣ ਗੱਲ ਕਰੀਏ ਪਿਸਤਿਆਂ ਦੀ, ਤਾਂ ਖਾਲੀ ਪੇਟ ਪਿਸਤਾ ਖਾਣ ਤੋਂ ਵਧੀਆ ਫਾਇਦਾ ਹੈ ਕਿ ਤੁਹਾਡੇ ਸਰੀਰ 'ਚ ਸ਼ੂਗਰ ਲੈਵਲ ਨੂੰ ਬੜੇ ਹੀ ਸੁਚੱਜੇ ਢੰਗ ਨਾਲ ਇਹ ਕੰਟਰੋਲ ਕਰਦਾ ਹੈ। ਇਸ ਲਈ ਜੇ ਤੁਸੀਂ ਸ਼ੂਗਰ ਜਾਂ ਡਾਇਬਟੀਜ਼ ਨਾਲ ਪਰੇਸ਼ਾਨ ਹੋ ਤਾਂ ਖਾਲੀ ਪੇਟ ਪਿਸਤਾ ਤੁਹਾਡੇ ਲਈ ਇੱਕ ਬਹੁਤ ਮਹੱਤਵਪੂਰਨ ਵਿਕਲਪ ਹੈ। ਅਸੀਂ ਅੱਗੇ ਵਧਦੇ ਹਾਂ ਅੰਜੀਰਾਂ ਵੱਲ। ਖਾਲੀ ਪੇਟ ਅੰਜੀਰ ਖਾਣ ਦੇ ਨਾਲ ਤੁਹਾਡੇ ਸਰੀਰ 'ਚ ਖੂਨ ਦੀ ਕਮੀ ਬਹੁਤ ਜਲਦ ਦੂਰ ਹੋ ਸਕਦੀ ਹੈ। ਇਹਨਾਂ ਦੇ ਗੁਣ ਨਾਲ ਸਿਰਫ ਇੱਕ ਮਹੀਨੇ ਦੇ ਅੰਦਰ ਹੀ ਤੁਹਾਡੇ ਹੀਮੋਗਲੋਬਿਨ ਦੀ ਲੈਵਲ ਵਿੱਚ ਮਹੱਤਵਪੂਰਨ ਵਾਧਾ ਹੋਵੇਗਾ। ਹੁਣ ਜਾਣਦੇ ਹਾਂ ਮੂੰਗਫਲੀਆਂ ਦੇ ਫਾਇਦੇ ਬਾਰੇ। ਜੇ ਤੁਸੀਂ ਆਪਣੇ ਵਜ਼ਨ ਵਿੱਚ ਵਾਧਾ ਕਰਨਾ ਚਾਹੁੰਦੇ ਹੋ ਤਾਂ ਖਾਲੀ ਪੇਟ ਮੂੰਗਫਲੀ ਖਾਣਾ ਸ਼ੁਰੂ ਕਰ ਦਿਓ। ਮੂੰਗਫਲੀ ਵਿੱਚ ਮੌਜੂਦ ਵਧੀਆ ਫੈਟਸ ਅਤੇ ਪ੍ਰੋਟੀਨ ਤੁਹਾਡੇ ਵਜ਼ਨ ਵਿੱਚ ਤੇਜ਼ੀ ਨਾਲ ਵਾਧਾ ਕਰਨ ਵਿੱਚ ਮਹੱਤਵਪੂਰਨ ਸਾਬਤ ਹੋ ਸਕਦਾ ਹੈ। ਇਹ ਸਾਰੇ ਡਰਾਈ ਫਰੂਟ ਸਿਰਫ ਸਿਹਤਮੰਦ ਹੀ ਨਹੀਂ, ਸਗੋਂ ਖਾਲੀ ਪੇਟ ਖਾਣ ਦੇ ਨਾਲ ਹੋਰ ਵੀ ਜ਼ਿਆਦਾ ਲਾਭਕਾਰੀ ਬਣ ਜਾਂਦੇ ਹਨ। ਇਸੇ ਤਰ੍ਹਾਂ ਦੇ ਹੋਰ health tips ਬਾਰੇ ਜਾਣਨ ਲਈ ਬਣੇ ਰਹੋ Daily Health ਦੇ ਨਾਲ।